ਸਸੀ ਗਾਲ ਜੀ ਪੂਰੇ ਇਹ ਯੋਧੇ ਨੇ ਜੱਜ ਸਿੰਘ ਪੂਰਾ ਪਿੰਡ ਦਾ ਜਿਹੜਾ ਮਸਲਾ ਚੱਲ ਰਿਹਾ ਸੀਗਾ ਜਿੱਥੇ ਇਹਨਾਂ ਦੇ ਸਿਰ ਤੇ 900 ਬੰਦੇ ਦੇ ਵਿੱਚ 6500 ਪ੍ਰਵਾਸੀ ਮਜ਼ਦੂਰਾਂ ਨੂੰ ਲਿਆ ਕੇ ਇਹਨਾਂ ਦੇ ਘਰਾਂ ਦੇ ਵਸਨੀਕ ਬਣਾ ਰਹੇ ਸੀ ਹਰ ਇੱਕ ਦੇ ਘਰ ਦੇ ਵਿੱਚ 2.5 250 ਤਿੰਨ 300 ਚਾਰ 400 ਵੋਟ ਬਣਾ ਰਹੇ ਸੀ ਤੱਕੇ ਨਾਲ ਉਸ ਚੀਜ਼ ਨੂੰ ਇਹਨਾਂ ਨੇ ਪਹਿਲੀ ਜੰਗ ਜਿੱਤੀ ਹੈ ਇਲੈਕਸ਼ਨ ਕਮਿਸ਼ਨ ਨੇ ਇਹਨਾਂ ਦੇ ਪਿੰਡ ਦੀ ਪੰਚਾਇਤ ਦੇ ਇਲੈਕਸ਼ਨ ਕੈਨਸਲ ਕੀਤੇ ਨੇ ਇਹ ਅਜੇ ਸਿਰਫ ਇੱਕ ਗੱਲ ਹੋਈ ਐ ਅਗਲੀ ਗੱਲ ਕਿ ਇਹਨਾਂ ਦੀ ਆਪਦੀ ਪੰਚਾਇਤ ਬਣ ਸਕੇ ਤੁਹਾਡੀ ਇਹ ਜ਼ਰੂਰੀ ਐ ਔਰ ਅਜੇ ਅਸੀਂ ਖੜ ਕੇ ਆ ਵੀਡੀਓ ਵੀ ਕਿਉਂ ਬਣਾ ਰਹੇ ਆ ਕਿ ਇਹ ਬਾਕੀ ਪੰਜਾਬ ਦੇ ਪਿੰਡਾਂ ਚ ਵੀ ਹੋ ਸਕਦਾ ਔਰ ਮੋਹਾਲੀ ਡਿਸਟ੍ਰਿਕਟ ਚ ਵੀ ਹੋ ਸਕਦਾ ਬਾਕੀ ਪੰਜਾਬ ਚ ਵੀ ਹੋ ਸਕਦਾ ਤਾਂ ਬੰਦਿਆ ਰੱਬ ਦੇ ਉਹ ਮਹਾਰਾਜਾ ਉਠੋ ਗੱਲ ਕਰੋ ਆਪਦੀ ਅਸੀਂ ਇਹਨਾਂ ਦੇ ਵਿਰੁੱਧ ਨਹੀਂ ਗਏ ਪਰ ਅਸੀਂ ਆਪਦੇ ਕਲਚਰ ਨੂੰ ਤਾਂ ਬਚਾਉਣਾ ਹੈ ਸਾਨੂੰ ਕੋਈ ਹਿੰਦੀ ਨਾਲ ਪ੍ਰੋਬਲਮ ਨਹੀਂ ਸਾਨੂੰ ਪ੍ਰੋਬਲਮ ਇਸ ਗੱਲ ਨਾਲ ਹੈ ਕਿ ਪੰਜਾਬੀ ਨਾਕਾ ਤਨ ਹੋ ਜਾਏ ਜਦੋਂ ਤੁਸੀਂ ਪਿੰਡਾਂ ਦੀ ਪੰਚਾਇਤ ਬਣਾਉਣੀ ਹੋ ਤਾਂ ਪੰਚਾਇਤਾਂ ਇੱਕ ਰਵਾਇਤ ਮੁਤਾਬਕ ਹਿਸਟਰੀ ਮੁਤਾਬਕ ਫੈਸਲੇ ਲੈਂਦੀਆਂ ਨੇ ਤੇ ਜਿਹੜੇ ਬੰਦੇ ਬਾਹਰੋਂ ਆਏ ਨੇ ਉਹਨਾਂ ਨੂੰ ਸਾਡੀ ਰਵਾਇਤ ਦਾ ਕੀ ਪਤਾ ਸਾਡੀ ਹਿਸਟਰੀ ਦਾ ਕੀ ਪਤਾ ਹੈ ਸਾਡੇ ਕਲਚਰ ਦਾ ਕੀ ਪਤਾ ਹੈ ਸਾਡੇ ਪੁਰਾਣੇ ਬਜ਼ੁਰਗਾਂ ਦਾ ਕੀ ਪਤਾ ਸੋ ਇਹ ਆਪਣੇ ਆਪ ਨੂੰ ਬਚਾਉਣਾ অতি ਜ਼ਰੂਰੀ ਹੈ ਅਸੀਂ ਆਨੇ ਜਮਜਮ ਹੋਣ ਕੰਮ ਕਰਨ ਜਾਂ ਉਹਨਾਂ ਦੀਆਂ ਵੋਟਾਂ ਉੱਥੇ ਵੀ ਬਣੀਆਂ ਹੋਈਆਂ ਆ ਹਿਮਾਚਲ ਚਾਹਸੀ ਕੰਮ ਕਰਨ ਜਾਂਦੇ ਆ ਸਾਡੇ ਬੰਦੇ ਹੋਰ ਬਾਹਰੋਂ ਕਿੰਨੇ ਆਉਂਦੇ ਆ ਕਿ ਉੱਥੇ ਵੋਟ ਬਣ ਜਾਂਦੀ ਹੈ ਆਈਸਟਰਨ ਸਟੇਟ ਨੇ ਕੀ ਉੱਥੇ ਹੋ ਜਾਂਦਾ ਹੈ ਮੈਂ ਹਮੇਸ਼ਾ ਅਸੀਂ ਸਾਰੇ ਕਹਿੰਦੇ ਰਹੇ ਹਾਂ ਜਦੋਂ ਕਿਸਾਨ ਅੰਦੋਲਨ ਸੀ ਕਿ ਹਿੰਦੁਸਤਾਨ ਨੂੰ ਬਪੇ ਨਤਾ ਚ ਹੈ ਅੱਡੋ ਅੱਡ ਫਲਵਾੜੀ ਆ ਅੱਡੋ ਅੱਡ ਫੋਲਨੇ ਤੇ ਯਾਰ ਸਾਡੇ ਫੁੱਲ ਨੂੰ ਮਦਹੋਲਨ ਤੇ ਕਿਉਂ ਲੱਗਿਓ ਕੀ ਪੰਜਾਬ ਦਾ ਫੁੱਲ ਚੰਗਾ ਨਹੀਂ ਲੱਗਦਾ ਪੰਜਾਬ ਦਾ ਫੁੱਲ ਕਿਵੇਂ ਰਹੂਗਾ ਜਦੋਂ ਪੰਜਾਬ ਰਹਿ ਜੇ ਤੇ ਪੰਜਾਬ ਕਿਵੇਂ ਰਹੂਗਾ ਪੰਜਾਬੀਆਂ ਨਾਲ ਸੋ ਅਸੀਂ ਬਾਹਰ ਜਾਣ ਵਾਲਿਆਂ ਨੂੰ ਵੀ ਕਹਿ ਰਹੇ ਕਿ ਆਪਦੇ ਪਿੰਡਾਂ ਚ ਵਾਪਸ ਆਓ ਪੰਜਾਬ ਨੂੰ ਪੰਜਾਬ ਰਹਿਣ ਦਿਓ ਅਸੀਂ ਨਹੀਂ ਕੈਲੀਫੋਰਨੀਆ ਬਣਾਉਣਾ ਪੰਜਾਬ ਨੂੰ ਪੰਜਾਬ ਰਹਿਣ ਦਿਓ ਪੰਜਾਬ ਰਹੇ ਜੇ ਸੋ ਪੰਜਾਬ ਪੰਜਾਬ ਉਦੋਂ ਰਹੂਗਾ ਜਦੋਂ ਪੰਜਾਬ ਵਾਲੇ ਰਹਿਣਗੇ ਤੇ ਜੇ ਪੰਜਾਬ ਵਾਲਿਆਂ ਦੀ ਥਾਂ ਤੇ ਕੋਈ ਹੋਰ ਆ ਕੇ ਰਹਿ ਰਿਹਾ ਤਾਂ ਮਾਰ ਆ ਜੈ ਇਨਾ ਮੁੰਡਿਆਂ ਨੂੰ ਵੇਖਿਓ ਜੀ ਜਿਨ੍ਹਾਂ ਨੇ ਇੱਕ ਹਮਲਾ ਮਾਰਿਆ ਤੇ ਉਹ ਗੱਲ ਮੰਨਵਾਈ ਪਹਿਲਾ ਸਟੈਪ ਲਿਆ ਇਸ ਤੋਂ ਬਾਅਦ ਅੱਗੇ ਵੀ ਗੱਲ ਵਧੂਗੀ ਔਰ ਉਹ ਗੱਲ ਇਹ ਹੈ ਕਿ ਸਾਨੂੰ ਸਾਡੇ ਵਰਗਾ ਰਹਿਣ ਦਿਓ ਦੂਜੇ ਆ ਉਹਨਾਂ ਨੂੰ ਉਹਨਾਂ ਆਰਗਾ ਰਹਿਣ ਦਿਓ ਜਮ ਜਮ ਕੰਮ ਕਰੋ ਸਾਡਾ ਕੋਈ ਵਿਰੋਧ ਨਹੀਂ ਤੁਹਾਡੇ ਨਾਲ ਬਟ ਅਸੀਂ ਆਪਦੇ ਘਰਾਂ 'ਚ ਤੁਹਾਨੂੰ ਨਹੀਂ ਰੱਖ ਸਕਦੇ ਇਹ ਪੋਸੀਬਲ ਨਹੀਂਗਾ ਕਿਉਂਕਿ ਅਸੀਂ ਤੁਹਾਡੇ ਘਰਾਂ 'ਚ ਨਹੀਂ ਜਾ ਰਹੇ ਤੁਸੀਂ ਆਓ ਕੰਮ ਕਰੋ ਉੱਥੇ ਤੁਹਾਡੀਆਂ ਵੋਟਾਂ ਬਣੀਆਂ ਜਾਓ ਆ ਹਿਮਾਚਲ 'ਚ ਇਹ ਹੋ ਰਿਹਾ ਸਾਰੇ ਥਾਈਂ ਹੈ ਹੋ ਰਿਹਾ ਸੋ ਮੇਰੀ ਬਾਕੀਆਂ ਨੂੰ ਵੀ ਬੇਨਤੀ ਹੈ ਜੇ ਕਿਤੇ ਇਹ ਜੀ ਕੋਈ ਚੀਜ਼ ਹੋ ਰਹੀ ਹੈ ਮਿਲਵਰਤਨ ਨਾਲ ਸ਼ਾਂਤੀ ਨਾਲ ਇਹਦਾ ਵਿਰੋਧ ਕਰੋ ਔਰ ਆਪਦੇ ਪੰਜਾਬ ਨੂੰ ਬਚਾਓ 再去搞，再去公司。